ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਹੋਇਆ ਵਾ ਨਾਸਿਕ ਦੇ ਵਿੱਚ 1 ਰੁਪਈਏ ਪਿਆਜ਼ ਵਿਕ ਗਿਆ, 10 ਪੈਸੇ ਪਿਆਜ਼ ਵਿਕ ਗਿਆ, 54 ਕਿਲੋ ਪਿਆਜ਼ ਵਿਕਿਆ ਵਾ।
ਜਿੱਥੇ ਅੱਜ ਦੇਸ਼ ਭਰ ਵਿੱਚ ਗਣਤੰਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਹੋਏ ਟਰੈਕਟਰ ਮਾਰਚ ਕੱਢੇ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਵੀ ਵੱਡਾ ਅੰਦੋਲਨ ਕੀਤਾ ਗਿਆ ਸੀ। ਭਾਵੇਂ ਕਿ ਕੇਂਦਰ ਵੱਲੋਂ ਉਦੋਂ ਕਿਸਾਨੀ ਬਿੱਲ ਵਾਪਸ ਲੈ ਲਏ ਗਏ, ਲੇਕਿਨ ਜੋ ਹੋਰਨਾਂ ਮੰਗਾਂ ਸਨ, ਉਹ ਹਾਲੇ ਪੂਰੀਆਂ ਨਹੀਂ ਹੋਈਆਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਕਣਕ ਝੋਨੇ ਤੋਂ ਇਲਾਵਾ ਹੋਰਨਾਂ ਫਸਲਾਂ ਤੇ ਐਮਐਸਪੀ ਕਾਨੂੰਨ ਅਤੇ ਹੋਰਨਾਂ ਮੰਗਾਂ ਵੀ ਸਨ, ਜਿਨ੍ਹਾਂ ਨੂੰ ਲੈ ਕੇ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਹਨ ਤੇ ਇਸ ਦੇ ਚੱਲਦੇ ਕੇਂਦਰ ਸਰਕਾਰ ਪ੍ਰਤੀ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ 26 ਜਨਵਰੀ ਗਣਤੰਤਰ ਦਿਹਾੜੇ ਤੇ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ। ਉੱਥੇ ਹੀ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਵੱਖ-ਵੱਖ ਥਾਵਾਂ ਤੇ ਕਿਸਾਨਾਂ ਵੱਲੋਂ ਸ਼ਹਿਰਾਂ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੀਤੇ ਗਏ, ਜਿੱਥੇ ਕੇਂਦਰ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕੇਂਦਰ ਸਰਕਾਰ ਦੇ ਨਾਂ ਤੇ ਡੀਸੀ ਅਤੇ ਐਸਡੀਐਮ ਦਫ਼ਤਰ 'ਚ ਮੰਗ ਪੱਤਰ ਦਿੱਤੇ ਗਏ ਅਤੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਟਰੈਕਟਰ ਮਾਰਚ ਪੰਜਾਬ ਭਰ ਅਤੇ ਦੇਸ਼ ਦੇ ਹੋਰਨਾਂ ਸੂਬਿਆਂ ਵਿੱਚ ਵੀ ਕੱਢੇ ਜਾ ਰਹੇ ਹਨ।
ਮੈਂ ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ। ਇਹ ਜਿਹੜਾ ਮਾਰਚ ਆ ਜੀ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ, ਸਰਕਾਰ ਦੇ ਨਾਲ ਸਾਡੀ ਉਦੋਂ ਕੋਈ ਹੋਰ ਵੀ ਮੰਗਾਂ ਸਨ, ਕੱਲੀ ਸਾਡੀ ਉਦੋਂ ਬਿੱਲ ਦੀ ਇੱਕ ਮੰਗ ਨਹੀਂ ਸੀ, ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ, ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ, ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ, ਜਿਹੜੀ ਐਮਐਸਪੀ ਵੀ ਜਿਹੜੀ C+2 ਨਾਲ ਦਿੱਤੀ ਜਾਵੇ, ਇਹ A2 ਨਾਲ ਦਿੰਦੇ ਆ, ਅਸੀਂ C+2 ਨਾਲ ਮੰਗਦੇ ਆ। ਸਵਾਮੀਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਬੱਝੇ ਫਸਲਾਂ ਦਾ। ਦੂਸਰੀ ਗੱਲ ਆ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ, ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ, ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਅਸੀਂ ਪਰਚੇ ਜਿਹੜੇ ਮਾਫ ਕਰ ਦਾਂਗੇ, ਵਾਪਸ ਲੈ ਲਾਂਗੇ, ਪਰ ਉਹ ਸਰਕਾਰ ਨੇ ਤਾਂ ਪਰਚੇ ਵਾਪਸ ਲਏ ਨਹੀਂ। ਉਹ ਵੀ ਸਾਡੀ ਹੁਣ ਇਹਦੇ ਵਿੱਚ ਇੱਕ ਮੰਗ ਆ, ਮਿਸ਼ਰਾ ਟੈਣੀ ਨੂੰ ਆਪਣੇ ਅਹੁਦੇ ਤੋਂ ਬਰਖਾਸਤ ਕਰਨਾ, ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਣ ਬੁੱਝ ਕੇ ਉਹਨਾਂ ਦੇ ਉੱਤੇ ਜੀਪ ਚਾੜ੍ਹ ਕੇ ਤੇ ਉਹਨਾਂ ਨੂੰ ਕੁਚਲਿਆ ਸੀ, ਉਹਦੇ ਬਰਖਾਸਤ ਕਰਨ ਦੀ ਮੰਗ ਆ। ਹੋਰ ਬਾਕੀ ਜਿਹੜੇ ਵੇਖੋ, ਸਰਕਾਰ ਜਿਹੜੀ ਹੈ ਨਾ, ਪ੍ਰੋਕਿਉਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ। ਸਰਕਾਰ ਪ੍ਰੋਕਿਉਰਮੈਂਟ ਕਰਦੀ ਹੈ ਸਿਰਫ ਕਣਕ ਤੇ ਝੋਨੇ ਦੀ। ਬਾਕੀ ਮੱਕੀ ਹੋ ਗਈ, ਜਵਾਰ ਹੋ ਗਈਆਂ, ਦਾਲਾਂ ਹੋ ਗਈਆਂ, ਕਪਾਹ ਹੋ ਗਈ, ਜਿੰਨੀਆਂ ਵੀ ਬਾਕੀ 25 ਫਸਲਾਂ ਨੇ, ਉਹ ਸਰਕਾਰ ਨਹੀਂ ਖਰੀਦ ਕਰਦੀ, ਨਹੀਂ ਲੈਂਦੀ। ਪਰ ਉਹਦਾ ਨੁਕਸਾਨ ਕਿੰਨਾ, ਸਰਕਾਰ ਐਮਐਸਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ, ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ, ਉਹ ਐਮਐਸਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ। ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵੱਟਣ ਵਾਸਤੇ। ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ, ਨਾਸਿਕ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਜਿੱਥੇ ਬੈਂਗਣ ਜ਼ਿਆਦਾ ਪੈਦਾ ਹੁੰਦਾ, ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ, ਉਲਟੇ ਜੱਟ ਦੀ ਜੇਬ ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਂਭ ਸੰਭਾਲ ਦਾ। ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਈਆ ਤੂੰ ਬਣਿਆ ਵਾ, 250 ਦੀ ਤੇਰੀ ਸਬਜ਼ੀ ਹੋਈ ਹੈ ਤੇ 250 ਰੁਪਈਆ ਤੂੰ ਹੱਥੋਂ ਦੇ ਸਾਨੂੰ। ਹੁਣ ਇੰਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ, ਇਹਨਾਂ ਦੇ ਸਾਰਿਆਂ ਦੇ ਸੰਬੰਧ ਵਿੱਚ ਇਹ ਜਿਹੜਾ ਰੋਸ ਮਾਰਚ ਆ ਕੱਢਿਆ ਜਾ ਰਿਹਾ ਵਾ।
ਹੋ ਰਿਹਾ ਇਹ ਜਿਹੜਾ?
ਇਹ ਭਾਈ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ। ਇਹ ਇਸੇ ਕਾਰਨਾਂ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ, ਮਾਰਚ ਕਰਨੇ ਪੈਂਦੇ ਆ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ।
ਜਿਹੜੀਆਂ ਸਬਜ਼ੀਆਂ ਨੇ ਜਾਂ ਇਹ ਆਲੂ ਲਾਉਂਦੇ ਆ ਜਾਂ ਹੋਰ ਸਬਜ਼ੀਆਂ ਲਾਉਂਦੇ, ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ। ਤੁਸੀਂ ਐਰਕਾਂ ਲਾ ਲਓ ਵੀ ਟਮਾਟਰ ਆ, ਟਮਾਟਰ ਦੇ ਉੱਤੇ ਸਾਡਾ ਇੱਕ ਕਿੱਲੇ ਦੇ ਲਾਉਣ ਵਾਸਤੇ ਘੱਟ ਤੋਂ ਘੱਟ ਹੀ 50,000 ਰੁਪਇਆ ਖਰਚਾ ਹੁੰਦਾ। ਉਹ 12 ਰੁਪਏ ਕਿਲੋ ਵਿਕਣ ਡਿਆ ਮੰਡੀ ਜਾ ਕੇ। ਜਦੋਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ, ਉਦੋਂ ਹੀ ਉਹ 25, 30, 40 ਰੁਪਏ ਕਿਲੋ ਹੋ ਜਾਂਦਾ। ਇਸ ਕਰਕੇ ਸਾਡਾ ਇਹੋ ਸੈਂਟਰ ਸਰਕਾਰ ਦੇ ਅਗਾੜੀ ਰੋਸ ਆ ਕਿ ਇਹ ਜਿਹੜੀ ਐਮਐਸਸੀ ਆ, ਸਬਜ਼ੀਆਂ ਤੇ ਵੀ ਦਿੱਤੀ ਜਾਵੇ, ਫਲਾਂ ਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣ।